ਗੂਜਰੀ ਮਹੱਲਾ ਪੰਜਵਾ। ਖਿਨ ਮਹਿ ਥਾਪਿ ਉਥਾਪਨਹਾਰਾ ਕੀਮਤ ਜਾਏ ਨਾ ਕਰੀ। ਰਾਜਾ ਰੰਕ ਕਰੈ ਖਿਨ ਭੀਤਰ ਨੀਚਹਿ ਜੋਤ ਧਰੀ। ਖਿਨ ਮਹਿ ਥਾਪਿ ਉਥਾਪਨਹਾਰਾ ਕੀਮਤ ਜਾਏ ਨਾ ਕਰੀ। ਅਰਥਾਤ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਗੂਜਰੀ ਰਾਗ ਦੇ ਵਿੱਚ ਚਾਰ ਸੌ ਨੜਿਨਵੇਂ ਅੰਗ ਦੇ ਉੱਪਰ ਕਿਰਪਾ ਕਰਦੇ ਹਨ ਕਿ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਖਿਣ ਮਾਤਰ ਦੇ ਵਿੱਚ, ਭਾਵ ਕਿ ਇੱਕ ਅੱਖ ਪਲਕਾਰੇ ਦੇ ਵਿੱਚ ਹੀ ਥਾਪ ਉਥਾਪਨ ਹਾਰਾ, ਅਰਥਾਤ ਕਿ ਸਾਰੇ ਜਗਤ ਨੂੰ ਸਥਾਪਿਤ ਕਰਕੇ ਬਣਾ ਕੇ ਉਥਾਪਨ ਹਾਰਾ ਢਾਉਣ ਦੇ ਸਮਰੱਥ ਹੈ। ਅਤੇ ਮਹਾਰਾਜ ਕਹਿੰਦੇ ਕੀਮਤ ਜਾਏ ਨਾ ਕਰੀ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੀਮਤ ਕਦੇ ਵੀ ਪਾਈ ਨਹੀਂ ਜਾ ਸਕਦੀ, ਉਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਕਹਿੰਦੇ ਰਾਜਾ ਰੰਕ ਕਰੈ ਖਿਨ ਭੀਤਰ ਨੀਚਹਿ ਜੋਤ ਧਰੀ। ਰਾਜਾ ਰੰਕ ਕਰੈ ਖਿਨ ਭੀਤਰ, ਅਰਥਾਤ ਕਿ ਇੱਕ ਖਿਣ ਦੇ ਵਿੱਚ ਹੀ, ਇੱਕ ਕਛਣ ਦੇ ਵਿੱਚ ਹੀ, ਭਾਵ ਕਿ ਅੱਖ ਪਲਕਾਰੇ ਜਿੰਨੇ ਸਮੇਂ ਦੇ ਵਿੱਚ ਹੀ ਉਹ ਰਾਜੇ ਨੂੰ ਰੰਕ ਅਰਥਾਤ ਕੰਗਾਲ ਜਾਂ ਭਿਖਾਰੀ ਬਣਾਉਣ ਦੇ ਸਮਰੱਥ ਹੈ। ਅਤੇ ਨੀਚਹਿ ਜੋਤ ਧਰੀ, ਅਰਥਾਤ ਕਿ ਨੀਚਿਆਂ ਦੇ ਵਿੱਚ ਆਪਣੀ ਜੋਤ ਟਿਕਾ ਕੇ ਉਹਨਾਂ ਨੂੰ ਸੱਚੇ ਰਾਜੇ ਬਣਾਉਣ ਦੇ ਸਮਰੱਥ ਹੈ ਭਾਈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਧਿਆਈਐ ਆਪਣੋ ਸਦਾ ਹਰੀ, ਸੋਚ ਅੰਦੇਸਾ ਤਾ ਕਾ ਕਹਾ ਕਰੀਐ ਜਾ ਮਹਿ ਏਕ ਘਰੀ। ਰਹਾਉ। ਧਿਆਈਐ ਆਪਣੋ ਸਦਾ ਹਰੀ। ਸੋ ਇਸ ਕਰਕੇ ਭਾਈ ਸਦਾ ਹੀ ਆਪਣੇ ਹਰੀ ਅਰਥਾਤ ਸਾਰਿਆਂ ਨੂੰ ਹਰੇ ਭਰੇ ਕਰਨੇ ਵਾਲੇ ਔਰ ਹਰ ਥਾਂ ਵਿਆਪਕ ਉਸ ਪਰਮੇਸ਼ਰ ਜੀ ਨੂੰ ਮਨ ਦੇ ਨਾਲ ਧਿਆਉਣਾ ਕਰੀਏ। ਮਹਾਰਾਜ ਕਹਿੰਦੇ ਸੋਚ ਅੰਦੇਸਾ ਤਾ ਕਾ ਕਹਾ ਕਰੀਐ ਜਾ ਮਹਿ ਏਕ ਘਰੀ। ਰਹਾਉ। ਸੋਚ ਅੰਦੇਸਾ ਤਾ ਕਾ ਕਹਾ ਕਰੀਐ, ਅਰਥਾਤ ਕਿ ਉਸ ਮੋਹਣੀ ਮਾਇਆ ਦਾ ਜਾਂ ਪਦਾਰਥਾਂ ਦਾ ਸੋਚ ਅਰਥਾਤ ਚਿੰਤਾ ਜਾਂ ਅੰਦੇਸਾ ਅਰਥਾਤ ਫਿਕਰ ਵਗੈਰਾ ਭਲਾ ਕਿਉਂ ਕਰਨਾ ਕਰੀਏ। ਭਾਵ ਕਿ ਇਹਨਾਂ ਛਿਣ ਭੰਗਰ ਪਦਾਰਥਾਂ ਦਾ ਕਦੇ ਵੀ ਫਿਕਰ ਨਾ ਕਰਨਾ ਕਰੀਏ। ਕਿਹੜੇ ਪਦਾਰਥਾਂ ਦਾ? ਜਾ ਮਹਿ ਏਕ ਘਰੀ, ਅਰਥਾਤ ਕਿ ਜਿਨ੍ਹਾਂ ਦੇ ਵਿੱਚ ਵਸੇਬਾ ਕੇਵਲ ਇੱਕ ਘੜੀ ਮਾਤਰ ਹੀ ਹੈ ਸਾਡਾ। ਭਾਵ ਕਿ ਜਿਹੜੇ ਪਦਾਰਥਾਂ ਦੇ ਵਿੱਚ ਅਸੀਂ ਐਵੇਂ ਥੋੜ੍ਹਾ ਜਿਹਾ ਚਿਰ ਰਹਿਣਾ, ਉਹਨਾਂ ਦਾ ਭਲਾ ਫਿਕਰ ਕੀ ਕਰਨਾ ਹੋਇਆ ਭਾਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਤੁਮਰੀ ਟੇਕ ਪੂਰੇ ਮੇਰੇ ਸਤਿਗੁਰ ਮਨ ਸਰਨ ਤੁਮਾਰੈ ਪਰੀ।
ਅਚੇਤ ਇਆਨੇ ਬਾਰਿਕ ਨਾਨਕ ਹਮ ਤੁਮ ਰਾਖੋ ਧਾਰ ਕਰੀ। ਤੁਮਰੀ ਟੇਕ ਪੂਰੇ ਮੇਰੇ ਸਤਿਗੁਰ, ਅਰਥਾਤ ਕਿ ਹੇ ਮੇਰੇ ਪੂਰੇ ਸਤਿਗੁਰੂ ਜੀ, ਮੈਨੂੰ ਤਾਂ ਕੇਵਲ ਤੇ ਕੇਵਲ ਇੱਕ ਤੁਹਾਡੀ ਹੀ ਟੇਕ ਹੈ, ਤੁਹਾਡੀ ਹੀ ਓਟ ਹੈ, ਤੁਹਾਡਾ ਹੀ ਆਸਰਾ ਹੈ, ਆਧਾਰ ਹੈ। ਮਨ ਸਰਨ ਤੁਮਾਰੈ ਪਰੀ, ਅਤੇ ਮੈਂ ਜੀਵ ਰੂਪੀ ਇਸਤਰੀ ਮਨ ਕਰਕੇ ਤੁਹਾਡੀ ਸ਼ਰਨ ਦੇ ਵਿੱਚ ਪਈ ਹਾਂ, ਤੁਹਾਡੇ ਚਰਨਾਂ ਦੀ ਓਟ ਦੇ ਵਿੱਚ ਡਿੱਗੀ ਹਾਂ। ਮਹਾਰਾਜ ਕਹਿੰਦੇ, ਅਚੇਤ ਇਆਨੇ ਬਾਰਿਕ ਨਾਨਕ ਹਮ ਤੁਮ ਰਾਖੋ ਧਾਰ ਕਰੀ। ਅਚੇਤ ਇਆਨੇ ਬਾਰਿਕ ਨਾਨਕ ਹਮ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤਾਂ ਤੁਹਾਡੇ ਅਚੇਤ ਅਰਥਾਤ ਕਿ ਬੇਸਮਝ ਜਾਂ ਭੁੱਲੜ ਗਾਫਲ ਅਤੇ ਇਆਨੇ ਅਰਥਾਤ ਅਣਜਾਣ ਬਾਲਕ ਹਾਂ, ਬੱਚੇ ਹਾਂ। ਤੁਮ ਰਾਖੋ ਧਾਰ ਕਰੀ, ਔਰ ਤੁਸੀਂ ਆਪਣਾ ਹੱਥ ਧਾਰਨ ਕਰਕੇ, ਆਪਣਾ ਕਰ, ਆਪਣਾ ਹੱਥ ਧਾਰਨ ਕਰਕੇ ਸਾਡੇ ਸਿਰ ਤੇ ਰੱਖ ਕੇ ਸਾਡੀ ਰੱਖਿਆ ਕਰਨੀ ਕਰੋ ਜੀ। ਕਹਿੰਦੇ, ਤੁਮਰੀ ਟੇਕ ਪੂਰੇ ਮੇਰੇ ਸਤਿਗੁਰ ਮਨ ਸਰਨ ਤੁਮਾਰੈ ਪਰੀ। ਅਚੇਤ ਇਆਨੇ ਬਾਰਿਕ ਨਾਨਕ ਹਮ ਤੁਮ ਰਾਖੋ ਧਾਰ ਕਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।